ਇੰਨਾ ਸੋਹਣਾ ਫੁੱਲਾਂ ਦਾ ਸਜਾਇਆ ਹੈ ਜਿਹਦਾ ਕੋਈ ਹੱਦ ਹੀ ਨਹੀਂ। ਦਿਲ ਨਾਲ ਪੂਰੀ ਵੀਡੀਓ ਦੇਖੋ ਤਾਂ ਜੋ ਤੁਹਾਨੂੰ ਕੱਲੀ ਕੱਲੀ ਚੀਜ਼ ਸਮਝ ਆਵੇ। ਚਾਹ ਮੈਂ ਜ਼ਰੂਰ ਪੀਵਾਂਗਾ, ਤੁਹਾਨੂੰ ਪਤਾ ਹੀ ਹੈ, ਚਾਹ ਬਗੈਰ ਆਪਾਂ ਆਣਾ ਨਹੀਂ। ਮਿੱਤਰੋ, ਚਾਹ ਨਹੀਂ ਮਿਲੀ ਨਸੀਬ 'ਚ ਦੋਨਾਂ ਪਾਸੇ। ਓਨਾ ਮਜ਼ਾ ਤੁਹਾਨੂੰ ਵੀਡੀਓ 'ਚ ਨਹੀਂ ਆਏਗਾ ਜਿੰਨਾ। ਤੀਰ ਮਾਰ ਕੇ ਧਰਤੀ 'ਚੋਂ ਪਾਣੀ ਦਾ ਸੋਮਾ ਕੱਢਿਆ ਸੀ। ਅੱਜ ਕੱਲ੍ਹ ਹਰ ਜਗ੍ਹਾ ਮਿੱਤਰੋ ਫਰਾਡ ਹੁੰਦੇ ਨੇ। ਦੇਖੋ, ਗੁਰੂ ਜੀ ਨੇ ਤੀਰ ਮਾਰ ਕੇ ਸਰਾਲ ਦਾ ਨਾਸ਼ ਕੀਤਾ ਸੀ। ਉਦੋਂ ਰਾਤ ਨੂੰ ਤੁਰਦੇ ਸੀ 3 ਕੁ ਵਜੇ ਸ਼ਨੀਵਾਰ ਤੇ ਐਤਵਾਰ ਸਵੇਰੇ ਇੱਥੇ ਪਹੁੰਚਦੇ ਸੀ। ਪਰ ਇੱਕ ਦੂਜੀ ਗੱਲ ਇਹ ਵੀ ਹੈ, ਰੌਣਕ ਵੀ ਪੂਰੀ ਹੈ, ਇੱਥੇ ਰਹਿਣ ਦਾ ਮਜ਼ਾ ਵੀ ਅਲੱਗ ਹੈ। ਆਹ ਦੇਖੋ, ਆਹ ਸਾਹਮਣੇ ਬੋਰਡ ਤੁਹਾਨੂੰ ਦਿਖ ਰਿਹਾ, ਗੁਰਦੁਆਰਾ ਮੰਜੀ ਸਾਹਿਬ, ਪਿੰਡ ਆਲਮਗੀਰ। ਇਹ ਮਾਰਕੀਟ ਹੈ ਜੀ, ਗੋਲਡਸਟ ਟਾਊਨਸ਼ਿਪ ਨਾਮ ਹੈ ਇਹਦਾ। ਬਹੁਤ ਸੋਹਣਾ ਸਜਾਇਆ ਹੈ Gurdwara sahib. ਇਹੀ ਇੱਕ ਰੋਡ ਹੈ ਜੀ ਜਿੱਥੇ ਆਤਿਸ਼ਬਾਜ਼ੀ ਹਰ ਵੇਲੇ ਮਿਲਦੀ ਹੈ। ਖਾਓ ਮਨ ਭਰ, ਛੱਡੋ ਨਾ ਕਣ ਭਰ। ਹੱਕ ਹੱਕ ਅੰਦੇਸ਼ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਇਹ ਸਫ਼ਰ ਸ਼ਹਾਦਤ ਸ਼ੁਰੂ ਹੋਇਆ ਹੈ ਦੇਖੋ ਸ੍ਰੀ ਅਨੰਦਪੁਰ ਸਾਹਿਬ ਤੋਂ। ਗੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤੋ, Guru gobind singh ji ਦੇ ਜਨਮ ਦਿਹਾੜੇ ਚੱਲ ਰਹੇ ਹਨ ਤੇ ਇਸ ਕਰਕੇ Guru gobind singh ji ਦੇ ਗੁਰਦੁਆਰਿਆਂ ਦੀ ਲੜੀ ਚਲਾ ਰਿਹਾ ਮੈਂ। ਸਭ ਤੋਂ ਪਹਿਲਾਂ ਮੈਂ ਗਿਆ ਸੀ ਗੁਰਦੁਆਰਾ ਫਲਾਈ ਸਾਹਿਬ ਤੇ ਉਸ ਤੋਂ ਬਾਅਦ ਮੈਂ ਗਿਆ ਸੀ ਗੁਰਦੁਆਰਾ ਚਰਨ ਕਮਲ ਸਾਹਿਬ ਮਾਛੀਵਾੜਾ, ਉਹ ਵੀ Guru gobind singh ji ਦਾ ਗੁਰਦੁਆਰਾ ਹੈ। ਤੇ ਅੱਜ ਜਾ ਰਿਹਾ ਮਿੱਤਰੋ ਗੁਰਦੁਆਰਾ ਮੰਜੀ ਸਾਹਿਬ ਆਲਮਗੀਰ। ਇੱਥੇ ਵੀ Guru gobind singh ji ਦਾ ਇਤਿਹਾਸ ਜੁੜਿਆ ਹੋਇਆ ਹੈ, ਕਾਫੀ ਗਹਿਰਾ ਸੰਬੰਧ ਹੈ ਇੱਥੇ ਇਸ ਗੁਰਦੁਆਰੇ ਨਾਲ Guru gobind singh ji ਦਾ। ਤੇ ਇਸ ਗੁਰਦੁਆਰੇ ਦੇ ਤੁਹਾਨੂੰ ਕਰਾਂਦਾ ਹਾਂ ਦਰਸ਼ਨ। ਹੁਣ ਸ਼ੁਰੂ ਕਰਦੇ ਹਾਂ ਵੀਡੀਓ, ਰਾਹ ਤੋਂ ਸ਼ੁਰੂ ਕਰਾਂਗੇ। ਪਹਿਲਾਂ ਸ਼ਹਿਰ ਦਿਖਾਵਾਂਗਾ, ਫਿਰ ਤੁਹਾਨੂੰ ਦਿਖਾਵਾਂਗਾ ਰਸਤੇ 'ਚ ਕਿਤੇ ਪਿੰਡ ਥੋੜ੍ਹਾ ਬਹੁਤਾ ਆਉਂਦਾ, ਉੱਥੇ ਸ਼ੋਪਿੰਗ ਕੰਪਲੈਕਸ ਵੀ ਬਣੇ ਹੋਏ ਹਨ Gurdwara sahib ਦੇ ਬਾਹਰ, ਉਹ ਵੀ ਦਿਖਾਵਾਂਗਾ ਤੁਹਾਨੂੰ। ਤੇ ਫਿਰ ਆਪਾਂ ਚੱਲਾਂਗੇ Gurdwara sahib ਦੇ ਅੰਦਰ। ਵੀਡੀਓ ਸ਼ੁਰੂ ਕਰਦੇ ਹਾਂ ਲੁਧਿਆਣੇ ਸ਼ਹਿਰ ਦੀ ਭੀੜ ਭਾੜ ਤੋਂ। ਸੰਗਤੋ, ਦੇਖ ਲਓ ਲੁਧਿਆਣਾ ਸ਼ਹਿਰ, ਪੂਰੀ ਭੀੜ, ਪੂਰਾ ਰਸ਼। ਫਲਾਈਓਵਰ ਬਣ ਗਏ, ਹਾਈਵੇ ਬਣ ਗਏ, ਸਾਰਾ ਕੁਝ ਬਣ ਗਿਆ। ਉਸ ਹਿਸਾਬ ਨਾਲ ਜਨਸੰਖਿਆ ਵੀ ਉਨੀ ਵੱਧ ਗਈ, ਆਬਾਦੀ ਵੱਧ ਗਈ, ਜਿਹਦੇ ਕਰਕੇ ਰਸ਼ ਨਹੀਂ ਘਟਿਆ, ਰਸ਼ ਓਨੇ ਦਾ ਓਨਾ ਹੀ ਹੈ। ਆਪਾਂ ਫਲਾਈਓਵਰ 'ਤੇ ਜਾ ਰਹੇ ਹਾਂ। ਦੇਖੋ, ਪਹਿਲਾਂ ਤਾਂ ਜਦੋਂ ਫਲਾਈਓਵਰ ਨਹੀਂ ਸੀ ਬਹੁਤ ਬੁਰਾ ਹਾਲ ਸੀ, ਥੱਲੇ ਰੇਲਵੇ ਫਾਟਕ ਵਗੈਰਾ ਸਾਰੇ ਪਾਰ ਕਰਨੇ ਪੈਂਦੇ ਸੀ, ਉਹ ਸਾਰੇ ਜਾਮ ਨੂੰ ਝੇਲਣਾ ਪੈਂਦਾ ਸੀ। ਇਹ ਭੀੜ ਭਾੜ 'ਚੋਂ ਲੰਘਾਂਗਾ, ਫਿਰ ਜਾਵਾਂਗਾ ਹਾਈਵੇ 'ਤੇ, ਫਿਰ ਥੋੜ੍ਹੀ ਗੱਡੀ ਖੁੱਲ੍ਹੀ ਚੱਲੂਗੀ। ਫਿਲਹਾਲ ਤਾਂ ਬ੍ਰੇਕਾਂ ਹੀ ਬ੍ਰੇਕਾਂ ਨੇ, ਤੁਹਾਨੂੰ ਪਤਾ ਹੀ ਹੈ ਸ਼ਹਿਰ ਦਾ, ਲੁਧਿਆਣੇ ਦਾ ਜਿੰਨੀ ਕੁ ਆਬਾਦੀ ਹੈ ਉਸ ਹਿਸਾਬ ਨਾਲ ਰਸ਼ ਤਾਂ ਰਹਿਣਾ ਹੀ ਰਹਿਣਾ। ਜਿਹੜੇ ਲੁਧਿਆਣੇ 'ਚੋਂ ਦੇਖ ਰਹੇ ਨੇ ਵੀਰ, ਉਹਨਾਂ ਨੂੰ ਪਤਾ ਹੀ ਹੋਣਾ, ਤੇ ਜਿਹੜੇ ਬਾਹਰੋਂ ਦੇਖ ਰਹੇ ਨੇ ਉਹ ਵੀ ਦੇਖ ਲਓ, ਇਹੀ ਹਾਲ ਹੈ ਜੀ ਇੱਥੇ ਦਾ। ਪਰ ਇੱਕ ਦੂਜੀ ਗੱਲ ਇਹ ਵੀ ਹੈ, ਰੌਣਕ ਵੀ ਪੂਰੀ ਹੈ, ਇੱਥੇ ਰਹਿਣ ਦਾ ਮਜ਼ਾ ਵੀ ਅਲੱਗ ਹੈ। ਪੂਰੇ ਲੁਧਿਆਣੇ 'ਚ ਫਲਾਈਓਵਰ ਹੀ ਫਲਾਈਓਵਰ ਬਣ ਗਏ। ਤੇ ਹੁਣ ਹਾਈਵੇ ਦੀ ਵੀਡੀਓ ਦਿਖਾਵਾਂਗਾ ਤੁਹਾਨੂੰ ਸ਼ਹਿਰ 'ਚੋਂ ਨਿਕਲ ਕੇ। ਗੱਡੀ ਚੱਲੂਗੀ 10-15 ਦੀ ਸਪੀਡ 'ਤੇ ਇੰਨੇ ਜਾਮ 'ਚ। ਬਸ ਹੁਣ ਇਹ ਨਹਿਰ ਪਾਰ ਕਰ ਲਈ ਹੈ, ਹੁਣ ਅਸੀਂ ਨਿਕਲ ਗਏ ਹਾਂ ਜੀ ਸ਼ਹਿਰ ਤੋਂ ਬਾਹਰ, ਮਾੜੀ ਮੋਟੀ ਸਪੀਡ ਚੱਲੂਗੀ ਹੁਣ। ਲੋ ਵੀ ਦੋਸਤੋ, ਆ ਗਿਆ ਹਾਈਵੇ ਆਲਮਗੀਰ ਸਾਹਿਬ ਜਾਣ ਨੂੰ ਜਿਹੜਾ ਰਸਤਾ ਹਾਈਵੇ ਦਾ ਆ ਗਿਆ।
ਇਹ ਲੁਧਿਆਣਾ ਤੋਂ ਸੰਗਰੂਰ ਜਾਂਦਾ ਰਸਤਾ, ਵਾਇਆ ਮਲੇਰਕੋਟਲਾ, ਧੂਰੀ, ਸੰਗਰੂਰ, ਤੇ ਰਾਹ ਦੇ ਵਿੱਚ ਆਉਂਦੇ ਹਨ ਗੁਰਦੁਆਰਾ ਆਲਮਗੀਰ ਸਾਹਿਬ, ਜੋ ਕਿ ਥੋੜ੍ਹਾ ਜਿਹਾ ਸੱਜੇ ਮੁੜਨਾ ਪੈਂਦਾ ਪਿੰਡ ਵੱਲ ਨੂੰ, ਆਲਮਗੀਰ ਪਿੰਡ ਵੱਲ ਨੂੰ। ਬੇਸਿਕਲੀ ਨਾਮ ਹੈ ਜੀ ਗੁਰਦੁਆਰਾ ਮੰਜੀ ਸਾਹਿਬ, ਪਿੰਡ ਦਾ ਨਾਮ ਹੈ ਆਲਮਗੀਰ। ਇੱਕ ਛੋਟੀ ਜਿਹੀ Gurdwara sahib ਦੇ ਬਾਹਰ ਮਾਰਕੀਟ ਬਣੀ ਹੈ, ਜਿੱਥੇ ਹਰ ਤਰ੍ਹਾਂ ਦਾ ਤੁਹਾਨੂੰ ਬ੍ਰਾਂਡ ਮਿਲੇਗਾ। ਮੈਂ ਤੁਹਾਨੂੰ ਉਹ ਵੀ ਦਿਖਾਵਾਂਗਾ ਥੋੜ੍ਹਾ ਜਿਹਾ, ਤਾਂ ਕਿ ਤੁਸੀਂ ਆਓ ਤਾਂ ਸ਼ਾਪਿੰਗ ਵਗੈਰਾ ਕਰਨੀ ਉਹ ਵੀ ਕਰ ਸਕੋ। ਕੋਸ਼ਿਸ਼ ਕਰੀਦੀ ਹੈ ਰਾਹ ਦੀ ਵੀਡੀਓ ਬਣਾਈਏ ਵਧੀਆ ਤੋਂ ਵਧੀਆ। ਮਿੱਤਰੋ ਦੇਖੋ, ਆ ਸੱਜੇ ਬੋਰਡ ਤੁਹਾਨੂੰ ਦਿਖ ਰਿਹਾ ਗੋਲਡ ਡਸਟ, ਇਹੀ ਮਾਰਕੀਟ ਹੈ। ਦੇਖੋ ਸੱਜੇ ਹੱਥ ਗੁਰਦੁਆਰਾ ਮੰਜੀ ਸਾਹਿਬ ਦਾ ਗੇਟ ਵੀ ਆ ਗਿਆ। ਸੱਜੇ ਮੁੜਾਂਗਾ, ਪਹਿਲਾਂ ਤੁਹਾਨੂੰ ਮਾਰਕੀਟ ਦਿਖਾਵਾਂਗਾ, ਫਿਰ ਜਾਂਦੇ ਹਾਂ Gurdwara sahib. ਗੱਡੀ ਰੋਕਾਂਗਾ ਨਹੀਂ, ਬਸ ਇੱਕ ਗੇੜਾ ਜਿਹਾ ਦਿਆਂਗੇ ਤਾਂ ਕਿ ਤੁਹਾਨੂੰ ਪਤਾ ਲੱਗ ਜੇ ਕਿੱਦਾਂ ਦੀ ਮਾਰਕੀਟ ਹੈ। ਆਹ ਦੇਖੋ, ਆਹ ਸਾਹਮਣੇ ਬੋਰਡ ਤੁਹਾਨੂੰ ਦਿਖ ਰਿਹਾ ਗੁਰਦੁਆਰਾ ਮੰਜੀ ਸਾਹਿਬ ਪਿੰਡ ਆਲਮਗੀਰ, ਤੇ ਇਹ ਮਾਰਕੀਟ ਹੈ ਜੀ, ਗੋਲਡ ਡਸਟ ਟਾਊਨਸ਼ਿਪ ਨਾਮ ਹੈ ਇਹਦਾ। ਇੱਕ ਮਾਰ ਦਿੰਦਾ ਮੈਂ ਗੇੜਾ, ਸਾਰੇ ਸ਼ੋਰੂਮ ਤੁਹਾਨੂੰ ਇੱਥੇ ਮਿਲਣਗੇ, ਹਰ ਤਰ੍ਹਾਂ ਦਾ ਬ੍ਰਾਂਡ, ਖਾਣ ਪੀਣ ਦਾ ਵੀ ਮਿਲੇਗਾ ਤੇ ਨਾਲੇ ਦੁਕਾਨਾਂ ਵੀ ਨਜ਼ਰ ਆਉਣਗੀਆਂ ਤੁਹਾਨੂੰ ਸਾਰੀਆਂ। ਦੇਖੋ ਬਾਟਾ ਵਗੈਰਾ ਹਰ ਤਰ੍ਹਾਂ ਦਾ ਸ਼ੋਰੂਮ ਹੈ। ਇੱਕ ਚੱਕਰ ਮਾਰ ਦਿੰਦਾ ਤੇ ਆਪਾਂ ਚੱਲਦੇ ਹਾਂ ਇੱਥੋਂ ਵਾਪਸੀ, ਫਿਰ Gurdwara sahib ਵੱਲ ਨੂੰ ਮੁੜਦੇ ਹਾਂ। ਇਹ ਦਿਨ ਦਾ ਟਾਈਮ ਹੈ, ਇਸ ਕਰਕੇ ਰਸ਼ ਹੈ ਨਹੀਂ ਇੱਥੇ, ਸ਼ਾਮ ਨੂੰ ਕਾਫੀ ਰਸ਼ ਹੁੰਦਾ। ਲੁਧਿਆਣੇ ਸ਼ਹਿਰ ਤੋਂ ਲੋਕੀ ਆਉਂਦੇ ਨੇ ਕਈ ਵਾਰੀ ਇੰਜੋਏ ਕਰਨ ਇੱਧਰ। ਆਹ ਪਰੇ ਤੱਕ ਮਾਰਕੀਟ ਹੈ। ਆਹ ਦੇਖੋ ਵਿੱਚ ਸਟਾਲ ਵਗੈਰਾ ਵੀ ਲੱਗ ਗਏ ਨੇ, ਥੋੜ੍ਹੀ ਥੋੜ੍ਹੀ ਤਰੱਕੀ ਹੋ ਰਹੀ ਹੈ ਮਾਰਕੀਟ ਦੀ, ਪਹਿਲਾਂ ਨਹੀਂ ਸੀ ਇੰਨਾ ਕੁਛ। ਆ ਪਿਊਮਾ ਵਗੈਰਾ ਹਰ ਚੀਜ਼ ਦਾ ਬ੍ਰਾਂਡ ਮਿਲੇਗਾ ਤੁਹਾਨੂੰ। ਵੀਰੋ ਮਾਰਕੀਟ ਚੋਂ ਨਿਕਲ ਗਿਆ, ਹੁਣ ਮੈਂ ਸੱਜੇ ਮੁੜਦਾ ਹਾਂ ਤੇ ਤੁਹਾਨੂੰ ਬੋਰਡ ਨਜ਼ਰ ਆ ਜਾਏਗਾ ਇੱਥੇ Gurdwara sahib ਦਾ। ਤੇ ਆਪਾਂ ਚੱਲ ਪਏ ਹਾਂ ਜੀ Gurdwara sahib ਦੇ ਰਸਤੇ ਨੂੰ। ਆ ਦਰਸ਼ਨ ਕਰੋ ਜੀ, ਸੰਖੇਪ ਇਤਿਹਾਸ ਵੀ ਲਿਖਿਆ ਹੈ ਬਾਹਰ ਬੋਰਡ ਤੇ ਲਿਖਿਆ ਹੈ ਗੁਰਦੁਆਰਾ ਮੰਜੀ ਸਾਹਿਬ ਪਿੰਡ ਆਲਮਗੀਰ। ਆ ਖੱਬੇ ਦੁਕਾਨਾਂ ਦੁਕੂਨਾਂ ਰੇਹੜੀਆਂ ਰੋੜੀਆਂ ਵੀ ਲੱਗ ਗਈਆਂ ਹਨ, ਪਹਿਲਾਂ ਕੁਛ ਨਹੀਂ ਸੀ। ਹਰ ਜਗ੍ਹਾ ਦੀ ਤਰੱਕੀ ਹੋ ਰਹੀ ਹੈ ਜੀ ਹੌਲੀ ਹੌਲੀ। ਆ Gurdwara sahib ਨੂੰ ਕਰੀਬ ਅੱਧਾ ਪੌਣਾ ਕਿਲੋਮੀਟਰ ਦਾ ਰਸਤਾ ਹੈ ਮੇਨ ਤੋਂ। ਜਦੋਂ ਮੇਨ ਤੋਂ ਸੱਜੇ ਮੁੜਦੇ ਹਾਂ, ਅੱਧਾ ਕਿ ਪੌਣਾ ਕਿਲੋਮੀਟਰ ਹੈਗਾ ਬਸ, ਸਿੱਧਾ Gurdwara sahib ਪਹੁੰਚ ਜਾਵਾਂਗੇ ਅਸੀਂ। ਆਹ ਵੀ ਪਹਿਲਾਂ ਰੋਡ ਛੋਟੀ ਜਿਹੀ ਹੁੰਦੀ ਸੀ, ਟੁੱਟੀ ਜਿਹੀ, ਹੁਣ ਬਹੁਤ ਵਧੀਆ ਬਣ ਗਈ। ਇਹੀ ਇੱਕ ਰੋਡ ਹੈ ਜੀ ਜਿੱਥੇ ਆਤਿਸ਼ਬਾਜ਼ੀ ਹਰ ਵੇਲੇ ਮਿਲਦੀ ਹੈ, 12 ਮਹੀਨੇ 30 ਦਿਨ। ਆਹ ਦੇਖੋ ਸੱਜੇ ਲਿਖਿਆ ਪਟਾਕੇ ਆਤਿਸ਼ਬਾਜ਼ੀ, ਤੁਹਾਨੂੰ ਦਿਖ ਰਿਹਾ ਹੋਣਾ। ਤੇ ਇੱਥੇ ਮਿਲਦੇ ਹਨ ਪਟਾਕੇ, ਜਦੋਂ ਕਿਤੇ ਵਿਆਹ ਸ਼ਾਦੀ ਜਾਂ ਕਿਸੇ ਫੰਕਸ਼ਨ ਲਈ ਚਾਹੀਦੇ ਹਨ ਤੁਹਾਨੂੰ ਇੱਥੇ ਹੀ ਮਿਲਣੇ ਹਨ। ਆਹ ਦੇਖੋ, ਆਹ ਕੋਕ ਬ੍ਰਾਂਡ, ਆਹ ਖੱਬੇ ਦੁਕਾਨਾਂ ਫੜੀਆਂ, ਸਾਰਾ ਕੁਛ ਹੀ ਬਣ ਗਿਆ ਜੀ ਇੱਥੇ। ਹੁਣ ਗੱਡੀ ਲਾਵਾਂਗਾ ਪਾਰਕਿੰਗ 'ਚ ਤੇ ਫਿਰ ਚੱਲਾਂਗੇ Gurdwara sahib ਦੇ ਦਰਸ਼ਨ ਕਰਨ। ਮਿੱਤਰੋ Gurdwara sahib ਦਾ ਬਾਹਰਲਾ ਪੂਰਾ ਨਜ਼ਾਰਾ ਦੇਖ ਲਓ। ਇੱਥੋਂ ਗੱਡੀ ਲਾਵਾਂਗਾ ਮੈਂ ਹੁਣ ਪਾਰਕਿੰਗ 'ਚ ਤੇ ਫਿਰ ਚੱਲਾਂਗਾ ਅੰਦਰ। ਨਵਾਂ ਗੇਟ ਬਣ ਗਿਆ, ਪੁਰਾਣਾ ਗੇਟ ਜਿਹੜਾ ਸੀ ਉਹ ਪਹਿਲਾਂ ਆਹ ਸੀਗਾ, ਤੁਹਾਨੂੰ ਦਿਖਾਨਾ ਉੱਤਰ ਕੇ ਸਾਰਾ ਮੈਂ। ਪਹਿਲਾਂ ਗੱਡੀ ਲਾ ਲਵਾਂ, ਫਿਰ ਕਰਦੇ ਹਾਂ ਬਾਕੀ ਕੰਮ। ਆਹ ਹੈਗੀ ਜੀ ਪਾਰਕਿੰਗ, ਬਿਲਕੁਲ ਫ੍ਰੀ ਪਾਰਕਿੰਗ।
Gurdwara sahib ਦੀ। ਖੁੱਲ੍ਹੀ ਡੁੱਲੀ, ਕੋਈ ਜ਼ਿਆਦਾ ਰਸ਼ ਨਹੀਂ ਅੱਜ, ਠੀਕ ਠਾਕ ਜਿਹਾ ਮਾਹੌਲ ਹੈ। ਗੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿੱਤਰੋ, ਪਹੁੰਚ ਗਏ ਹਾਂ ਗੁਰਦੁਆਰਾ ਆਲਮਗੀਰ ਸਾਹਿਬ। ਆਹ ਦੇਖ ਲਓ ਜੀ, ਨਵਾਂ ਗੇਟ ਬਣ ਗਿਆ ਹੈ ਤੇ ਪਹਿਲਾਂ ਆਹ ਪੁਰਾਣਾ ਗੇਟ ਸੀ। ਇਹ ਪੁਰਾਣਾ ਗੇਟ ਸੀ ਤੇ ਹੁਣ ਬਣ ਗਿਆ ਬਿਲਕੁਲ ਨਵਾਂ ਗੇਟ। ਤੇ ਇੱਧਰਲੇ ਪਾਸੇ ਪੂਰੀ ਮਾਰਕੀਟ ਹੈ ਜੀ Gurdwara sahib ਦੀ, ਛੋਟੀ ਜਿਹੀ ਮਾਰਕੀਟ ਜਿਹੜੀ ਹਰ ਗੁਰਦੁਆਰੇ ਦੇ ਬਾਹਰ ਹੁੰਦੀ ਹੈ। ਤੇ ਉਧਰ ਜੋੜਾ ਘਰ ਹੈ, ਹੁਣ ਜੋੜਾ ਘਰ ਚੱਲਦੇ ਹਾਂ। ਆਹ ਦੇਖੋ ਜੀ, ਦਰਸ਼ਨ ਕਰੋ Gurdwara sahib ਦੇ। ਕੰਸਟਰਕਸ਼ਨ ਵਗੈਰਾ ਹਰ ਟਾਈਮ ਚੱਲਦੀ ਰਹਿੰਦੀ ਹੈ ਇੱਥੇ, ਸੰਗਤਾਂ ਦੀ ਸੇਵਾ ਦੇ ਨਾਲ, ਸੰਗਤਾਂ ਦੇ ਸਹਿਯੋਗ ਦੇ ਨਾਲ। ਤੇ ਪਹਿਲਾਂ ਬਾਹਰਲਾ ਵਿਊ ਦੇਖ ਲਓ, ਫਿਰ ਤੁਹਾਨੂੰ ਅੰਦਰਲਾ ਵਿਊ ਦਿਖਾਵਾਂਗਾ। ਹੁਣ ਰੱਖਦੇ ਹਾਂ ਮਿੱਤਰੋ ਜੋੜੇ ਤੇ ਫਿਰ ਬਣਾਉਂਦੇ ਹਾਂ ਅੱਗੇ ਦੀ ਵੀਡੀਓ। ਇਹ ਆ ਗਿਆ ਜੀ ਜੋੜਾ ਘਰ, ਤੇ ਜੋੜੇ ਰੱਖਾਂਗਾ ਤੇ ਫਿਰ ਅੱਗੇ ਵੀਡੀਓ ਬਣਾਵਾਂਗਾ। ਸੰਗਤੋ, ਜੋੜੇ ਰੱਖ ਦਿੱਤੇ ਹਨ ਤੇ ਹੁਣ ਚੱਲਦਾ ਹਾਂ Gurdwara sahib ਦੇ ਅੰਦਰ। ਪਹਿਲਾਂ ਬਾਹਰਲਾ ਸਾਰਾ ਵਿਊ ਦੇਖ ਲਾਂਗੇ ਜੀ, ਫਿਰ ਅੰਦਰ ਚੱਲਾਂਗੇ। ਆਹ ਦਰਸ਼ਨ ਕਰੋ ਗੁਰਦੁਆਰਾ ਮੰਜੀ ਸਾਹਿਬ। ਇੱਧਰ ਇਤਿਹਾਸ ਵੀ ਲਿਖਿਆ ਹੈ, ਤੁਹਾਨੂੰ ਮੈਂ ਸਾਰਾ ਇਤਿਹਾਸ ਸੰਖੇਪ ਦੱਸਾਂਗਾ। ਇੱਕ ਸਕਰੀਨਸ਼ਾਟ ਤੁਸੀਂ ਲੈ ਲਿਓ, ਬਾਅਦ ਚੋਂ ਸੰਖੇਪ ਹੀ ਦੱਸਾਂਗਾ ਤੁਹਾਨੂੰ ਸਾਰਾ। ਆਹ ਇਤਿਹਾਸ ਲਿਖਿਆ ਹੈ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਆਹ ਨਵੇਂ ਗੇਟ ਦੀ ਉਸਾਰੀ ਚੱਲ ਰਹੀ ਹੈ, ਹਲੇ ਕੰਸਟਰਕਸ਼ਨ ਚੱਲ ਰਹੀ ਹੈ। ਬਾਹਰੋਂ ਬਹੁਤ ਵਧੀਆ ਬਣ ਗਿਆ ਹੈ, ਉਨਾ ਹੀ ਵਧੀਆ ਅੰਦਰੋਂ ਵੀ ਬਣੇਗਾ। ਇਹ ਗੇਟ ਸੀ ਪੁਰਾਣਾ, ਅਸੀਂ ਨਿੱਕੇ ਹੁੰਦੇ ਆਉਂਦੇ ਸੀ ਇੱਥੇ, ਮੈਨੂੰ ਯਾਦ ਹੈ ਉਦੋਂ ਰਾਤ ਨੂੰ ਤੁਰਦੇ ਸੀ 3 ਕੁ ਵਜੇ ਸ਼ਨੀਵਾਰ ਤੇ ਐਤਵਾਰ ਸਵੇਰੇ ਇੱਥੇ ਪਹੁੰਚਦੇ ਸੀ। ਉਹ ਵੀ ਵਕਤ ਸੀ ਮਿੱਤਰੋ, ਹੁਣ ਵੀ ਸ਼ਾਇਦ ਲੋਕ ਆਉਂਦੇ ਹੋਣ, ਇੰਨਾ ਧਿਆਨ ਨਹੀਂ ਹੈ। ਆਹ ਇੱਧਰ ਦੇਗ ਘਰ ਹੈ ਜੀ, ਉੱਧਰ ਦੀਵਾਨ ਹਾਲ ਹੈ, ਉੱਧਰ ਲਿਟਰੇਚਰ ਵਗੈਰਾ, ਡਿਸਪੈਂਸਰੀ, ਸਾਰਾ ਕੁਝ ਬਣਿਆ ਹੋਇਆ Gurdwara sahib ਦੇ ਅੰਦਰ। ਤੇ ਇੱਧਰ ਸਾਹਮਣੇ Gurdwara sahib ਦੀ ਬਿਲਡਿੰਗ ਹੈ। ਦਰਸ਼ਨ ਕਰੋ ਜੀ Gurdwara sahib ਦੇ ਬਾਹਰਲੇ ਵਿਊ ਦੇ। ਬਹੁਤ ਸੋਹਣਾ ਸਜਾਇਆ ਹੋਇਆ Gurdwara sahib, ਕਿਉਂਕਿ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਦਾ ਜਨਮ ਦਿਹਾੜਾ ਆ ਰਿਹਾ, ਉਹਦੇ ਕਰਕੇ ਸਾਰੇ ਗੁਰਦੁਆਰੇ ਸਜਾਏ ਹੋਏ ਨੇ। ਆਹ ਦੇਖੋ ਕਿੰਨਾ ਵਧੀਆ ਵਿਊ ਨਜ਼ਰ ਆ ਰਿਹਾ ਹੈ।
ਹਰਿ ਅੰਮ੍ਰਿਤ ਬਾਣੀ।
ਇੰਨਾ ਸੋਹਣਾ ਫੁੱਲਾਂ ਦਾ ਸਜਾਇਆ ਹੈ ਜਿਹਦਾ ਕੋਈ ਹੱਦ ਹੀ ਨਹੀਂ।
ਕਰਮ ਲਿਖੀ ਤਿਸ।
ਮਿੱਤਰੋ, ਦੇਖਣ ਵਾਲੀ ਚੀਜ਼ ਹੈ, ਨੰਗੀਆਂ ਅੱਖਾਂ ਨਾਲ ਦੇਖ ਕੇ ਬਹੁਤ ਮਜ਼ਾ ਆਏਗਾ। ਓਨਾ ਮਜ਼ਾ ਤੁਹਾਨੂੰ ਵੀਡੀਓ 'ਚ ਨਹੀਂ ਆਏਗਾ ਜਿੰਨਾ ਨੰਗੀਆਂ ਅੱਖਾਂ ਨਾਲ ਦੇਖ ਕੇ ਆਏਗਾ। ਆਹ ਚਾਰੇ ਪਾਸੇ ਦਾ ਵਿਊ ਦੇਖ ਲਓ ਤੁਸੀਂ,
ਸੁਣ ਵੱਡ
ਕਿੰਨਾ ਸ਼ਾਨਦਾਰ ਦ੍ਰਿਸ਼ ਹੈ। ਇਹ Guru gobind singh ji ਦੇ ਜਨਮ ਦਿਨ ਕਰਕੇ ਸਜਾਇਆ ਗਿਆ ਹੈ Gurdwara sahib ਨੂੰ।
ਸੁਣ ਵੱਡ ਭਾਗੀਆ।
ਸੰਗਤੋ, ਅੱਜ ਦੇ ਮੁੱਖ ਵਾਕ ਤੇ ਦਰਸ਼ਨ ਕਰੋ ਤੇ ਇਹਦਾ ਸਕਰੀਨਸ਼ਾਟ ਲੈ ਕੇ ਪੜ੍ਹ ਲਿਓ, ਤੇ ਅਰਥ ਵੀ ਲਿਖੇ ਹਨ ਸਾਰੇ। ਇੱਥੋਂ Gurdwara sahib 'ਚ ਐਂਟਰੀ ਹੋਏਗੀ, ਅੰਦਰ ਆਪਾਂ ਗੱਲ ਨਹੀਂ ਕਰਾਂਗੇ, ਬਾਅਦ 'ਚ ਵੌਇਸ ਓਵਰ ਦੇ ਦਾਂਗੇ। ਗੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ ਤੇ ਭੈਣੋ, ਇਹ ਜੋ ਅਲੌਕਿਕ ਨਜ਼ਾਰਾ ਮੈਂ ਦੇਖ ਰਿਹਾ, ਇਹ ਤੁਹਾਨੂੰ ਮੈਂ ਬਿਆਨ ਹੀ ਨਹੀਂ ਕਰ ਸਕਾਂਗਾ। ਜਿੰਨੇ ਮਰਜ਼ੀ ਵਧੀਆ ਤੋਂ ਵਧੀਆ ਅੱਖਰ ਲੱਭ ਲਾਂ, ਮੇਰੇ ਖਿਆਲ ਨਾਲ ਇਹ ਨਜ਼ਾਰਾ ਇੱਥੇ ਆ ਕੇ ਦੇਖ ਕੇ ਹੀ ਤੁਸੀਂ ਸਮਝ ਸਕਦੇ ਹੋ ਕਿ ਕੀ ਹੈ। ਇਹ ਚੀਜ਼ਾਂ ਵੀਡੀਓ ਦਿਖਾ ਕੇ ਬਿਆਨ ਨਹੀਂ ਕੀਤੀਆਂ ਜਾ ਸਕਦੀਆਂ। ਜੋ ਇੱਥੇ ਸਜਾਵਟ ਹੈ, ਇੰਨੀ ਸਜਾਵਟ ਮੈਂ ਇੱਥੇ Gurdwara sahib 'ਚ ਮੇਰੇ ਖਿਆਲ ਨਾਲ ਮੈਂ ਤਾਂ ਪਹਿਲੀ ਵਾਰ ਦੇਖੀ ਹੈ। ਬਾਕੀ ਹੁਣ ਤੁਸੀਂ ਵੀਰੋ ਕਿਤੇ ਦੇਖੀ ਹੋਵੇ ਤਾਂ ਜ਼ਰੂਰ ਦੱਸਿਓ। ਜਿਹੜੇ ਵੀ ਮੇਰੇ ਵੀਰ ਲੁਧਿਆਣੇ ਦੇ ਆਸ-ਪਾਸ ਰਹਿੰਦੇ ਹਨ, ਮੈਂ ਹੱਥ ਜੋੜ ਕੇ ਬੇਨਤੀ ਕਰਾਂਗਾ, ਇੱਕ ਵਾਰੀ ਜ਼ਰੂਰ ਆਓ ਇੱਥੇ ਗੁਰਦੁਆਰਾ ਮੰਜੀ ਸਾਹਿਬ 'ਚ। Guru gobind singh ji ਦੇ ਗੁਰਪੁਰਬ ਨੂੰ ਇੰਨੇ ਵਧੀਆ ਤਰੀਕੇ ਨਾਲ ਮਨਾ ਰਹੇ ਹਨ, ਤੁਹਾਨੂੰ ਮੈਂ ਦੱਸ ਨਹੀਂ ਸਕਦਾ। ਮਿੱਤਰੋ, ਇਹ ਵੀਡੀਓਜ਼ ਬਣਾਉਂਦਾ ਜਿਹੜੀਆਂ ਮੈਂ, ਇਹਦਾ ਇੱਕ ਕਾਰਨ ਹੈ, ਜਿਹੜੇ ਮੇਰੇ ਬਜ਼ੁਰਗ ਜਾਂ ਜਿਹੜੇ ਮੇਰੇ ਵੀਰ ਭੈਣ ਜਿਹੜੇ ਨਹੀਂ ਆ ਸਕਦੇ ਕਿਸੇ ਵੀ ਕਾਰਨਵਸ਼, ਉਹਨਾਂ ਨੂੰ ਦਰਸ਼ਨ ਕਰਾਉਣਾ ਮੇਰਾ ਟਾਰਗੇਟ ਹੈ ਵੀ ਪੂਰੇ ਦੁਨੀਆ ਦੇ ਗੁਰਦੁਆਰੇ ਜਿੰਨੇ ਵੀ ਹਨ, ਉਹਨਾਂ ਨੂੰ ਦਰਸ਼ਨ ਕਰਾਵਾਂ ਘਰ ਬੈਠੇ ਬੈਠੇ। ਇਹ ਜਿਹੜਾ ਗੁਰਦੁਆਰਾ ਮੰਜੀ ਸਾਹਿਬ ਆਲਮਗੀਰ ਮੈਂ ਆਇਆ ਹਾਂ, ਇਹ ਮੇਰੀ ਪਹਿਲਾਂ ਵੀ ਇੱਕ ਵੀਡੀਓ ਇੱਥੇ ਹੈਗੀ ਹੈ ਗੁਰਦੁਆਰਾ ਮੰਜੀ ਸਾਹਿਬ 'ਚ ਬਣਾਈ ਹੋਈ, ਬਟ Guru gobind singh ji ਦੇ ਜਨਮ ਦਿਹਾੜੇ 'ਚ ਮੇਰਾ ਮਨ ਕੀਤਾ ਕਿ ਇੱਥੇ ਆਵਾਂ ਤੇ ਵਾਕਈ ਮਿੱਤਰੋ, ਇੱਥੇ ਆ ਕੇ ਮੇਰਾ ਮਨ ਖੁਸ਼ ਹੋ ਗਿਆ। ਮੈਂ ਨਸੀਬਾਂ ਵਾਲਾ ਹਾਂ ਜੋ ਮੈਂ ਇਹ ਚੀਜ਼ ਆਪਣੇ ਅੱਖਾਂ ਨਾਲ ਆਪਣੇ ਸਾਹਮਣੇ ਦੇਖ ਰਿਹਾ। ਦਿਲ ਨਾਲ ਪੂਰੀ ਵੀਡੀਓ ਦੇਖੋ ਤਾਂ ਜੋ ਤੁਹਾਨੂੰ ਕੱਲੀ ਕੱਲੀ ਚੀਜ਼ ਸਮਝ ਆਵੇ। ਇਹ ਸਾਰੀ ਆਵਾਜ਼ ਮੈਂ ਬਾਅਦ ਵਿੱਚ ਵੌਇਸ ਓਵਰ ਦਿੱਤੀ ਹੈ, ਦਰਬਾਰ ਸਾਹਿਬ ਤੋਂ ਮੈਂ ਕੋਈ ਗੱਲ ਨਹੀਂ ਕੀਤੀ। ਜਿੰਨੇ ਵਧੀਆ ਤੋਂ ਵਧੀਆ ਦਰਸ਼ਨ ਕਰਾ ਸਕਦਾ, ਕੋਸ਼ਿਸ਼ ਕਰਾਂਗਾ ਕਰਾਵਾਂ। Gurdwara sahib ਤੋਂ ਨਿਕਲ ਗਿਆ ਮਿੱਤਰੋ, ਇਧਰੋਂ ਨਿਕਲਿਆ ਬਾਹਰ ਤੇ ਹੁਣ ਚੱਲਦਾ ਭੋਰਾ ਸਾਹਿਬ ਵੱਲ। ਉਧਰ ਭੋਰਾ ਸਾਹਿਬ ਹਨ ਤੇ ਇੱਧਰ ਸਾਰਾ Gurdwara sahib ਦਾ ਸਾਰਾ ਵਿਊ ਦੇਖੋ ਤੁਸੀਂ। ਤੁਹਾਨੂੰ ਮੈਂ ਕਰਾਵਾਂਗਾ ਦਰਸ਼ਨ ਹੁਣ ਜਿੰਨੇ ਹੋ ਸਕੇ ਵਧੀਆ ਤੋਂ ਵਧੀਆ। ਫਿਲਹਾਲ ਭੋਰਾ ਸਾਹਿਬ 'ਚ ਚੱਲਦਾ ਤੇ ਭੋਰਾ ਸਾਹਿਬ ਦੇ ਕਰਦੇ ਹਾਂ ਦਰਸ਼ਨ। ਦਰਸ਼ਨ ਕਰੋ ਜੀ ਭੋਰਾ ਸਾਹਿਬ ਦੇ। ਗੁਰਦੁਆਰਾ ਸ੍ਰੀ ਮੰਜੀ ਸਾਹਿਬ, ਪਾਤਸ਼ਾਹੀ ਦਸਵੀਂ। ਹੱਕ ਹੱਕ ਅੰਦੇਸ਼ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਤੇ ਹੁਣ ਚੱਲਦੇ ਹਾਂ ਅੰਦਰ।
ਹਰਿ ਅੰਮ੍ਰਿਤ ਬਾਣੀ।
ਇਹ ਨੀਚੇ ਜਾਣ ਦਾ ਰਸਤਾ ਹੈ ਜੀ। ਕਾਫੀ ਪੌੜੀਆਂ ਹਨ, ਉੱਤਰ ਕੇ ਥੱਲੇ ਪਹੁੰਚਦੇ ਹਾਂ।
ਹਰਿ ਅੰਮ੍ਰਿਤ ਬਾਣੀ ਰਾਮ।
ਦਰਸ਼ਨ ਕਰੋ ਗੁਰਦੁਆਰਾ ਮੰਜੀ ਸਾਹਿਬ ਜੀ ਦੇ, ਭੋਰਾ ਸਾਹਿਬ ਦੇ। ਬਹੁਤ ਸੋਹਣਾ ਬਣ ਗਿਆ ਹੈ ਵੀ, ਬਹੁਤ ਵਧੀਆ।
ਹਰਿ ਅੰਮ੍ਰਿਤ ਬਾਣੀ ਰਾਮ।
ਇਹ ਬਾਹਰ ਜਾਣ ਦਾ ਰਸਤਾ ਆ ਗਿਆ ਮਿੱਤਰੋ, ਚੱਲਦੇ ਹਾਂ ਬਾਹਰ। ਭੋਰਾ ਸਾਹਿਬ ਦੇ ਦਰਸ਼ਨ ਕਰਾ ਦਿੱਤੇ ਨੇ ਤੁਹਾਨੂੰ ਤੇ ਹੁਣ ਬਾਹਰ ਦਾ ਵਿਊ ਸਾਰਾ ਦਿਖਾਣਾ, ਬਾਹਰ ਦੇ ਦਰਸ਼ਨ ਕਰਾਂਦਾ ਹਾਂ ਤੁਹਾਨੂੰ। ਇਹ ਸਫ਼ਰ ਸ਼ਹਾਦਤ ਸ਼ੁਰੂ ਹੋਇਆ ਹੈ ਦੇਖੋ ਸ੍ਰੀ ਅਨੰਦਪੁਰ ਸਾਹਿਬ ਤੋਂ ਤੇ ਪੂਰਾ ਇੱਥੇ ਦਿਖਾਇਆ ਗਿਆ ਹੈ ਕਿੱਧਰੋਂ ਕਿੱਧਰੋਂ ਹੁੰਦੇ ਹੋਏ, ਪੂਰਾ ਇਤਿਹਾਸ ਇਹਦੇ ਦਿਖਾਇਆ ਗਿਆ ਫੋਟੋਆਂ ਦੇ ਰਾਹੀਂ। ਆਹ ਦੇਖੋ ਜੀ, ਸਰਸਾ ਨਦੀ ਜਿੱਥੇ ਵਿਛੋੜਾ ਹੋਇਆ ਸੀ, ਆਹ ਕੱਚੀ ਗੜੀ, ਵੱਡੇ ਸਾਹਿਬਜ਼ਾਦੇ ਦੀ ਸ਼ਹੀਦੀ, ਆਹ ਦੇਖੋ ਸਾਰਾ ਕੁਝ ਦਿਖਾਇਆ, ਬਾਬਾ ਜੁਝਾਰ ਸਿੰਘ ਜੀ। ਯਾਨੀ ਇਹ ਫੋਟੋਆਂ ਦੇ ਰਾਹੀਂ ਪੂਰਾ ਦਰਸਾਇਆ ਗਿਆ ਹੈ ਵੀ ਕਿੱਦਾਂ ਕਿੱਦਾਂ ਕੀ ਕੀ ਹੋਇਆ ਸੀ ਸਾਡੇ ਗੁਰੂਆਂ ਨਾਲ। ਆਹ ਦੇਖੋ ਠੰਡਾ ਬੁਰਜ ਗੁਰਦੁਆਰਾ ਫਤਿਹਗੜ੍ਹ ਸਾਹਿਬ, ਗੁਰਦੁਆਰਾ ਜੋਤੀ ਸਰੂਪ ਸਾਹਿਬ, ਗੁਰਦੁਆਰਾ ਚਰਨ ਕਮਲ ਸਾਹਿਬ ਮਾਛੀਵਾੜਾ, ਆਹ ਤੀਰਸਰ ਆਲਮਗੀਰ, ਆਹ ਦੇਖੋ ਤਖਤ ਸ੍ਰੀ ਦਮਦਮਾ ਸਾਹਿਬ। ਫੋਟੋਆਂ ਰਾਹੀਂ ਸਾਰਾ ਦਿਖਾਇਆ ਗਿਆ ਹੈ ਤੇ ਇੱਧਰ Gurdwara sahib ਦੀ ਬਿਲਡਿੰਗ ਹੈ, ਦੇਖੋ ਪੂਰੇ ਦਰਸ਼ਨ ਕਰੋ ਤੁਸੀਂ। ਮਿੱਤਰੋ, ਇੱਧਰ Gurdwara sahib ਦੀ ਸਾਰੀ ਬਿਲਡਿੰਗ ਹੈ ਤੇ ਉੱਧਰ ਸਰੋਵਰ ਸਾਹਿਬ ਹਨ। ਹੁਣ ਸਰੋਵਰ ਸਾਹਿਬ ਨੂੰ ਚੱਲਦਾ ਹਾਂ ਤੇ ਤੁਹਾਨੂੰ ਉੱਧਰ ਦੇ ਕਰਾਂਦਾ ਦਰਸ਼ਨ। ਸੰਗਤੋ, ਇਹ ਉਹ ਸਥਾਨ ਹੈ ਜਿੱਥੇ ਸ੍ਰੀ Guru gobind singh ji ਸਾਹਿਬ ਨੇ ਤੀਰ ਮਾਰ ਕੇ ਧਰਤੀ ਚੋਂ ਪਾਣੀ ਦਾ ਸੋਮਾ ਕੱਢਿਆ ਸੀ। ਅੱਜ ਉਸ ਸਥਾਨ ਤੇ ਸਰੋਵਰ ਬਣਿਆ ਹੋਇਆ ਹੈ ਤੇ ਖੂਹੀ ਸਾਹਿਬ ਵੀ ਇੱਧਰ ਹੀ ਹੈ ਜਿੱਥੇ ਗੁਰੂ ਜੀ ਨੇ ਤੀਰ ਮਾਰ ਕੇ ਸਰਾਲ ਦਾ ਨਾਸ਼ ਕੀਤਾ ਸੀ। ਕਿੰਨੀਆਂ ਸ਼ਾਨਦਾਰ ਮੱਛੀਆਂ ਹਨ ਦੇਖੋ।
ਵੀਰੋ, ਇੱਥੇ ਕਾਰ ਸੇਵਾ ਚੱਲਦੀ ਰਹਿੰਦੀ ਹੈ ਸੰਤ ਬਾਬਾ ਅਮਰੀਕ ਸਿੰਘ ਜੀ ਪਟਿਆਲੇ ਵਾਲਿਆਂ ਦੀ। ਉਹਨਾਂ ਦੀ ਕਾਰ ਸੇਵਾ ਦੇ ਸਹਿਯੋਗ ਨਾਲ ਕਾਫੀ ਗੁਰਦੁਆਰੇ 'ਚ ਉਸਾਰੀਆਂ ਹੋ ਰਹੀਆਂ ਹਨ। ਦਰਸ਼ਨ ਕਰੋ ਜੀ ਸਾਧ ਸੰਗਤ ਜੀ, ਸਰੋਵਰ ਸਾਹਿਬ ਦੇ, ਦਰਬਾਰ ਸਾਹਿਬ ਜਿਹੜੇ ਬਣੇ ਹਨ ਉੱਥੇ ਦੇ। ਦਰਬਾਰ ਸਾਹਿਬ ਦੀ ਪਰਿਕਰਮਾ ਕਰ ਰਿਹਾ ਮੈਂ, ਸਰੋਵਰ ਦੇ ਵੀ ਦਰਸ਼ਨ ਤੁਹਾਨੂੰ ਪੂਰੇ ਕਰਾ ਦੇਣਾ ਚਾਰੇ ਪਾਸੋਂ। ਇੱਥੇ ਦੇਖੋ, ਨੀਚੇ ਭੋਰਾ ਸਾਹਿਬ ਚੱਲਦਾ ਹਾਂ, ਇੱਥੇ ਕੁਝ ਲਿਖਿਆ ਹੈ, ਤੁਹਾਨੂੰ ਮੈਂ ਦਿਖਾ ਦਿੰਦਾ। ਇੱਥੇ ਗੁਰੂ ਜੀ ਨੇ ਤੀਰ ਮਾਰ ਕੇ ਪਵਿੱਤਰ ਜਲ ਦਾ ਸੋਮਾ ਪ੍ਰਗਟ ਕੀਤਾ ਸੀ। ਇਹਦਾ ਇਤਿਹਾਸ ਤੁਹਾਨੂੰ ਮੈਂ ਸਾਰਾ ਦੱਸ ਦਿੰਦਾ ਹੁਣ। ਆਹ Gurdwara sahib ਦੇ ਦਰਸ਼ਨ ਕਰੋ ਪੂਰੇ, ਜਿੰਨੇ ਕੁ ਵੀਡੀਓ 'ਚ ਆ ਸਕਦੇ ਹਨ ਤੁਹਾਨੂੰ ਮੈਂ ਦਿਖਾ ਦਿੰਦਾ ਹਾਂ। ਜਿੰਨੇ ਹੋ ਸਕਦੇ ਹਨ ਵਧੀਆ ਤੋਂ ਵਧੀਆ ਦਰਸ਼ਨ ਕਰਾਈਦੇ ਹਨ, ਤਾਂ ਜੋ ਸੰਗਤਾਂ ਨੂੰ ਵੱਧ ਤੋਂ ਵੱਧ ਵੀਡੀਓ 'ਚ ਪਤਾ ਲੱਗ ਸਕੇ ਵੀ ਕੀ ਇਤਿਹਾਸ ਹੈ ਤੇ ਕੀ ਸਾਡਾ ਗੁਰਦੁਆਰਿਆਂ ਦਾ ਅੱਜ ਕੱਲ੍ਹ ਦਾ ਸਿਸਟਮ ਚੱਲ ਰਿਹਾ ਹੈ। ਸਾਧ ਸੰਗਤ ਜੀ, ਸੰਖੇਪ ਇਤਿਹਾਸ ਮੈਂ ਤੁਹਾਨੂੰ ਦੱਸ ਦਿੰਦਾ, ਬਾਕੀ ਤੁਸੀਂ ਸਕਰੀਨਸ਼ਾਟ ਲੈ ਕੇ ਪੜ੍ਹ ਲਿਓ। ਗੁਰੂ ਜੀ 1704 ਈਸਵੀ ਵਿੱਚ ਮਾਛੀਵਾੜੇ ਦੇ ਜੰਗਲਾਂ ਵਿੱਚ ਦੀ ਹੁੰਦੇ ਹੋਏ ਚਮਕੌਰ ਦੀ ਗੜ੍ਹੀ ਦਾ ਯੁੱਧ ਫਤਿਹ ਕਰਨ ਤੋਂ ਬਾਅਦ ਇੱਥੇ ਆਏ ਸੀ ਤੇ ਇੱਥੇ ਇੱਕ ਮਾਤਾ ਤੋਂ ਉਹਨਾਂ ਨੇ ਜਲ ਬਾਰੇ ਪੁੱਛਿਆ। ਮਾਤਾ ਨੇ ਕਿਹਾ ਇੱਥੇ ਖੂਹ ਹੈਗਾ, ਪਰ ਉੱਥੇ ਇੱਕ ਸਰਾਲ ਰਹਿੰਦੀ ਹੈ। ਉਹ ਸਰਾਲ ਦਾ ਗੁਰੂ ਜੀ ਨੇ ਵੱਧ ਕੀਤਾ ਤੇ ਉਹ ਖੂਹ ਵਿੱਚ ਡਿੱਗ ਪਈ ਤੇ ਉਸ ਕਰਕੇ ਖੂਹ ਦਾ ਪਾਣੀ ਪੀਣ ਯੋਗ ਨਹੀਂ ਰਿਹਾ। ਤੇ ਗੁਰੂ ਜੀ ਨੇ ਇੱਕ ਤੀਰ ਮਾਰ ਕੇ ਧਰਤੀ 'ਚੋਂ ਜਲ ਦਾ ਸੋਮਾ ਪ੍ਰਗਟ ਕੀਤਾ ਤੇ ਉਹ ਪਾਣੀ ਪੀਤਾ ਫਿਰ। ਤੇ ਇਹ ਕੌਤਕ ਦੇਖ ਕੇ ਉਹ ਮਾਤਾ ਨੇ ਆਪਣੇ ਸਰੀਰ ਤੇ ਹੋਏ ਕੋਹੜ ਬਾਰੇ ਗੁਰੂ ਜੀ ਨੂੰ ਦੱਸਿਆ। ਗੁਰੂ ਜੀ ਨੇ ਕਿਹਾ, ਇਸ ਖੂਹ 'ਚੋਂ ਜਿਹੜਾ ਵੀ ਜਲ ਛਕੇਗਾ ਤੇ ਜਿਹੜਾ ਵੀ ਇੱਥੇ ਇਸ਼ਨਾਨ ਕਰੇਗਾ, ਉਹਦੇ ਸਾਰੇ ਦੁੱਖ ਦੂਰ ਹੋ ਜਾਣਗੇ। ਤੇ ਬਾਕੀ ਤੁਸੀਂ ਸਕਰੀਨਸ਼ਾਟ 'ਚ ਲੈ ਕੇ ਸਾਰਾ ਪੜ੍ਹ ਲਿਓ, ਕਾਫੀ ਲੰਬਾ ਇਤਿਹਾਸ ਹੈ ਮਿੱਤਰੋ, ਵੀਡੀਓ ਬਹੁਤ ਲੰਬੀ ਹੋ ਜਾਂਦੀ ਹੈ। ਤੇ ਇਹ ਤੁਹਾਨੂੰ ਮੈਂ ਸੰਖੇਪ ਇਤਿਹਾਸ ਦੱਸ ਦਿੱਤਾ ਹੈ ਜੋ Gurdwara sahib ਦਾ ਹੈ। ਦਰਸ਼ਨ ਕਰੋ ਮਿੱਤਰੋ ਗੁਰਦੁਆਰਾ ਮੰਜੀ ਸਾਹਿਬ ਦੇ ਨਿਸ਼ਾਨ ਸਾਹਿਬ ਜੀ ਦੇ। ਤੇ ਇੱਧਰ Gurdwara sahib ਹਨ ਤੇ ਬਾਹਰ ਹੀ ਨਿਸ਼ਾਨ ਸਾਹਿਬ ਹਨ। ਸੰਗਤੋ, ਗੁਰੂ ਗੋਬਿੰਦ ਸਿੰਘ ਦੇ ਜਨਮ ਦਿਹਾੜੇ ਕਰਕੇ ਹਰ ਪਾਸੇ ਰੌਣਕਾਂ ਲੱਗੀਆਂ ਹੋਈਆਂ ਹਨ। ਗੁਰੂ ਗੋਬਿੰਦ ਸਿੰਘ ਜੀ ਦੇ ਗੁਰਦੁਆਰਿਆਂ 'ਚ ਜਿੱਥੇ ਵੀ ਚਲੇ ਜਾਓ ਤੁਸੀਂ, ਤੁਹਾਨੂੰ ਰੌਣਕਾਂ ਹੀ ਰੌਣਕਾਂ ਦਿਖਣਗੀਆਂ। ਅੱਜ ਔਨ ਡੇ ਹੈ, ਦੇਖੋ ਇੱਥੇ ਰਸ਼ ਹੁੰਦਾ ਐਤਵਾਰ ਨੂੰ ਅਮੂਮਨ, ਬਟ ਔਨ ਡੇ ਤੇ ਵੀ ਪੂਰਾ ਰਸ਼ ਹੈ, ਕੋਈ ਕਮੀ ਨਹੀਂ ਹੈ ਸੰਗਤ ਦੀ। ਚਲਦੇ ਹਾਂ ਲੰਗਰ ਹਾਲ। ਦੋਸਤੋ, ਭੁੱਖ ਤਾਂ ਲੱਗ ਗਈ ਹੈ ਥੋੜ੍ਹੀ ਥੋੜ੍ਹੀ, ਟਾਈਮ ਵੀ ਹੋ ਗਿਆ ਕਾਫੀ। ਤੇ ਅੱਜ ਦੇਖਦੇ ਹਾਂ ਲੰਗਰ ਹਾਲ 'ਚ ਕੀ ਕੀ ਬਣਿਆ ਹੈ, ਤੁਹਾਨੂੰ ਦਿਖਾਉਂਦਾ ਹਾਂ। ਤੇ ਚਾਹ ਮੈਂ ਜ਼ਰੂਰ ਪੀਵਾਂਗਾ, ਤੁਹਾਨੂੰ ਪਤਾ ਹੀ ਹੈ, ਚਾਹ ਬਗੈਰ ਆਪਾਂ ਆਉਣਾ ਨਹੀਂ। ਤੇ ਹੁਣ ਚੱਲ ਰਹੇ ਲੰਗਰ ਹਾਲ ਦੇ ਅੰਦਰ, ਤੁਹਾਨੂੰ ਦਿਖਾਉਂਦਾ ਲੰਗਰ ਹਾਲ 'ਚ ਕੀ ਕੀ ਬਣਿਆ ਹੈ। ਇਹ ਬਾਹਰਲਾ ਵਿਊ ਦੇਖ ਲਓ ਸਾਰਾ ਲੰਗਰ ਹਾਲ ਦਾ। ਦੇਖੋ, ਲੰਗਰ ਹਾਲ ਦੇ ਬਾਹਰ ਲਿਖਿਆ ਹੈ ਕਿ ਗੁਰਦੁਆਰਾ ਮੰਜੀ ਸਾਹਿਬ ਦੀ ਆਲਮਗੀਰ ਦੇ ਨਾਮ ਤੇ ਕਿਸੇ ਵਿਅਕਤੀ ਨੂੰ ਉਗਾਹੀ ਨਾ ਦਿੱਤੀ ਜਾਵੇ, ਕੇਵਲ ਦਫ਼ਤਰ ਵਿੱਚ ਮਾਇਆ ਜਮ੍ਹਾਂ ਕਰਾਈ ਜਾਵੇ। ਅੱਜ ਕੱਲ੍ਹ ਹਰ ਜਗ੍ਹਾ ਮਿੱਤਰੋ ਫਰਾਡ ਹੁੰਦੇ ਹਨ। ਦੇਖੋ, ਲੰਗਰ ਪੂਰਾ ਬਣ ਰਿਹਾ ਹੈ, ਅੰਦਰ ਲੰਗਰ ਬਣ ਰਿਹਾ, ਤੁਹਾਨੂੰ ਇਹਦੇ ਵੀ ਦਰਸ਼ਨ ਕਰਾਵਾਂਗਾ। ਦੇਖੋ ਕਿੱਦਾਂ ਸੇਵਾ ਲੋਕ ਕਰ ਰਹੇ ਨੇ, ਨਿੱਕੇ ਨਿੱਕੇ ਬੱਚੇ, ਇਹਦੇ ਵੀ ਦਰਸ਼ਨ ਕਰਾਵਾਂਗਾ। ਪਹਿਲਾਂ ਕਰਦੇ ਹਾਂ ਲੰਗਰ। ਹਰ ਟਾਈਮ 24 ਘੰਟੇ ਲੰਗਰ ਚੱਲਦਾ ਇੱਥੇ। ਭਾਂਡੇ ਲੈਂਦਾ ਹਾਂ ਤੇ ਸ਼ੁਰੂ ਕਰਦਾ ਹਾਂ ਲੰਗਰ। ਆਹ ਦੇਖੋ, ਇੱਥੇ ਕਿੰਨਾ ਸੋਹਣਾ ਸੰਦੇਸ਼ ਲਿਖਿਆ ਹੈ, ਖਾਓ ਮਨ ਭਰ, ਛੱਡੋ ਨਾ ਕਣ ਭਰ। ਜੂਠ ਨਾ ਛੱਡੋ ਤਾਂ ਜੋ ਕਿਸੇ ਹੋਰ ਦੇ ਮੂੰਹ ਪੈ ਜਾਵੇ। ਆਹ ਦੇਖੋ, ਲੰਗਰ ਹਾਲ ਦੇ ਚਾਰੇ ਪਾਸੇ ਬਾਬਾ ਜੀ ਦੀਆਂ ਫੋਟੋਆਂ ਲੱਗੀਆਂ ਹਨ। ਇਧਰੋਂ ਲੈਣਾ ਹਾਂ ਭਾਂਡੇ, ਫਿਰ ਚੱਲਦਾ ਹਾਂ। ਭਾਂਡੇ ਲੈ ਕੇ ਮਿੱਤਰੋ ਲੰਗਰ ਕਰਨ ਚੱਲਦਾ ਹਾਂ।
ਮਿੱਤਰੋ, ਪੰਗਤਾਂ ਬੈਠੀਆਂ ਹਨ, ਦੇਖੋ ਲੰਗਰ ਕਰਨ ਲਈ। ਅਸੀਂ ਵੀ ਬਹਿ ਗਏ ਹਾਂ, ਹੁਣ ਦੇਖਦੇ ਹਾਂ ਕੀ ਅੱਜ ਦੇ ਲੰਗਰ 'ਚ ਬਣਿਆ ਹੈ, ਤੁਹਾਨੂੰ ਦਿਖਾਉਂਦਾ ਹਾਂ ਸਾਰਾ। ਸੰਗਤੋ, ਅੱਜ ਦੇ ਲੰਗਰ ਵਿੱਚ ਦਾਲ ਹੈ ਜੀ ਤੇ ਬੰਦ ਗੋਭੀ ਦੀ ਸਬਜ਼ੀ ਹੈ ਤੇ ਪ੍ਰਸ਼ਾਦੇ ਹਨ। ਜੂਠੇ ਭਾਂਡੇ ਦੇਣ ਚੱਲਿਆ ਹਾਂ। ਦੇਖੋ ਲੋਕ ਕਿੱਦਾਂ ਸੇਵਾ ਕਰਦੇ ਨੇ ਜੂਠੇ ਭਾਂਡਿਆਂ ਦੀ। Sikh ਧਰਮ ਦੀ ਇਹ ਖਾਸੀਅਤ ਹੈ ਤੇ ਨਾ ਕੋਈ ਥੱਕਦਾ ਹੈ, ਨਾ ਕੋਈ ਹਾਰਦਾ ਹੈ। ਮਿੱਤਰੋ, ਚਾਹ ਦਾ ਲੰਗਰ ਥੋੜਾ ਜਿਹਾ ਲੇਟ ਹੈ, ਹਲੇ ਚਾਹ ਬਣ ਰਹੀ ਹੈ। ਇੰਨਾ ਟਾਈਮ ਰੁਕਾਂਗਾ ਤੇ ਕਾਫੀ ਲੇਟ ਹੋ ਜਾਵਾਂਗਾ, ਤੇ ਸੋ ਚਾਹ ਦਾ ਲੰਗਰ ਫਿਰ ਕਦੀ ਕਰਾਂਗਾ। ਆ ਦੇਖੋ ਜੀ, ਅੰਦਰ ਲੰਗਰ ਦੀ ਸਾਰੀ ਤਿਆਰੀ ਚੱਲ ਰਹੀ ਹੈ। ਸਾਰੀ ਆਟੋਮੈਟਿਕ ਮਸ਼ੀਨਾਂ, ਸਟੀਮਾਂ ਦੀਆਂ ਮਸ਼ੀਨਾਂ, ਉਹਦੇ ਨਾਲ ਬਣ ਰਿਹਾ ਲੰਗਰ। ਤੇ ਇੱਧਰ ਰਸਦ ਵਗੈਰਾ ਪਈ ਹੈ ਸਾਰੀ। ਆਹ ਦੇਖੋ, ਇੱਧਰ ਸਾਰੀ ਰਸਦ ਪਈ ਹੈ। ਸੰਗਤੋ, Guru gobind singh ji ਦੇ ਜਨਮ ਦਿਹਾੜਿਆਂ ਦੇ ਲੜੀ ਦੇ ਵਿੱਚ ਨੰਬਰ 3 ਗੁਰਦੁਆਰਾ ਮੰਜੀ ਸਾਹਿਬ ਆਲਮਗੀਰ। ਵਧੀਆ ਤੋਂ ਵਧੀਆ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ ਹੈ, ਪੂਰੀ ਵੀਡੀਓ ਦੇਖਿਆ ਕਰੋ ਮਿੱਤਰੋ, ਜਿਹਦੇ ਨਾਲ ਕਿ ਤੁਹਾਨੂੰ ਕੱਲੀ ਕੱਲੀ ਚੀਜ਼ ਪਤਾ ਲੱਗੇ। ਵਿੱਚ ਵਿਚਾਲੇ ਥੋੜੀ ਥੋੜੀ ਅਗਰ ਦੇਖੋਗੇ, ਕੁਝ ਨਹੀਂ ਪਤਾ ਲੱਗਣਾ ਤੁਹਾਨੂੰ। ਪੂਰੀ ਵੀਡੀਓ ਦੇਖਿਆ ਕਰੋ, ਇਤਿਹਾਸ ਨੂੰ ਸਕਰੀਨਸ਼ਾਟ ਜ਼ਰੂਰ ਲੈ ਲਿਆ ਕਰੋ। ਇੱਥੇ ਵੀ 24 ਘੰਟੇ ਲੰਗਰ ਚੱਲਦਾ ਰਹਿੰਦਾ। ਇੱਧਰ ਨੂੰ ਚੱਲਦਾ ਹਾਂ, ਤੁਹਾਨੂੰ ਇਹ ਵੀ ਦਿਖਾਉਂਦਾ। Gurdwara sahib ਦੇ ਵਿੱਚ ਦੀ ਰਸਤਾ ਜਾਂਦਾ ਹੈ। ਆਹ ਦੇਖੋ, ਇਹ ਬਾਹਰਲੇ ਪਾਸੋਂ ਪਾਰਕਿੰਗ ਵੀ ਆਉਂਦੀ ਹੈ। ਜੇ ਆਪਾਂ ਗੱਡੀ ਲਾਣੀ ਚਾਹੀਏ, ਬਾਹਰੋਂ ਬਾਹਰ ਆ ਕੇ ਇੱਥੇ ਗੱਡੀ ਵੀ ਲਾ ਸਕਦੇ ਹਾਂ। ਆਹ ਦੇਖੋ ਮਿੱਤਰੋ, ਇੱਥੇ ਅਲੱਗ ਲੰਗਰ ਚੱਲ ਰਿਹਾ ਹੈ ਬਾਬਾ ਅਮਰੀਕ ਸਿੰਘ ਜੀ ਪਟਿਆਲੇ ਵਾਲਿਆਂ ਵੱਲੋਂ। ਤੇ ਇਧਰੋਂ ਪਾਰਕਿੰਗ ਦੀ ਗੱਡੀ ਵੀ ਆਉਂਦੀ ਹੈ ਇਧਰੋਂ। ਜੇ ਚਾਹੋ ਤਾਂ ਇਧਰੋਂ ਬਾਹਰੋਂ ਬਾਹਰ ਗੱਡੀ ਵੀ ਆਪਾਂ ਲਿਆ ਕੇ ਇੱਧਰ ਦੀ ਆ ਸਕਦੇ ਹਾਂ, ਪਾਰਕਿੰਗ 'ਚ ਗੱਡੀ ਵੀ ਲਾ ਸਕਦੇ ਹਾਂ। ਆ ਲੰਗਰ ਚੱਲ ਰਿਹਾ ਹੁਣ ਇੱਥੇ। ਲੰਗਰ ਤਾਂ ਪੂਰਾ ਫੁੱਲ ਹੈ ਆਪਣਾ, ਕੁਛ ਨਹੀਂ ਖਾਦਾ ਜਾਣਾ। ਚਾਹ ਵਗੈਰਾ ਹੋਈ ਤਾਂ ਜ਼ਰੂਰ ਪੀਆਂਗਾ। ਆ ਦੇਖੋ ਜੀ, ਇਸ ਲੰਗਰ ਹਾਲ ਦੀ ਸੇਵਾ ਵੀ ਇੱਧਰ ਚੱਲ ਰਹੀ ਹੈ। ਉੱਧਰ ਬੀਬੀਆਂ ਪ੍ਰਸ਼ਾਦੇ ਬਣਾ ਰਹੀਆਂ ਹਨ, ਆ ਦੇਖੋ, ਤੇ ਇੱਧਰ ਰਸਦ ਵਗੈਰਾ ਸਾਰੀ ਪਈ ਹੈ। ਇਹ ਸਾਰਾ ਲੰਗਰ ਹਾਲ ਦੇਖ ਲਓ ਤੁਸੀਂ, ਕਾਰ ਸੇਵਾ ਬਾਬਾ ਅਮਰੀਕ ਸਿੰਘ ਜੀ ਵੱਲੋਂ ਕੀਤੀ ਜਾ ਰਹੀ ਹੈ। ਮਿੱਤਰੋ, ਚਾਹ ਨਹੀਂ ਮਿਲੀ ਨਸੀਬ 'ਚ ਦੋਨਾਂ ਪਾਸੇ, ਕੋਈ ਗੱਲ ਨਹੀਂ, ਲੱਸੀ ਪੀਂਦਾ ਹਾਂ ਮੈਂ। ਇੱਥੇ ਲੱਸੀ ਦਾ ਪ੍ਰੋਗਰਾਮ ਬਣ ਰਿਹਾ ਬਹੁਤ ਵਧੀਆ। ਲੱਸੀ ਆ ਗਈ ਜੀ, ਲੱਸੀ ਪੀਂਦਾ ਹਾਂ ਤੇ ਫਿਰ ਇੱਥੋਂ ਚੱਲਦਾ ਹਾਂ। ਆਪਣੇ ਵੱਲੋਂ ਵਧੀਆ ਤੋਂ ਵਧੀਆ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਉਮੀਦ ਰੱਖਦਾ ਤੁਹਾਨੂੰ ਵੀਡੀਓ ਬਹੁਤ ਪਸੰਦ ਆਏਗੀ, ਤੁਸੀਂ ਅੰਤ ਤੱਕ ਵੇਖੀ ਹੋਏਗੀ। ਹੁਣ ਆਪਣੇ ਦਾਸ ਗੁਰਵਿੰਦਰ ਸਿੰਘ ਨੂੰ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।